ਫੈਕਟਰੀਆਂ ਦੇ ਮਾਲਕ, ਇਹਨਾਂ ਦੇ ਮੂੰਹਾਂ ਦੇ ਵਿੱਚ ਨੋਟਾਂ ਦੀਆਂ ਗੁੱਟੀਆਂ ਤੁੰਨ ਦਿੰਦੇ ਆ, ਇਹਨਾਂ ਦੇ ਕੰਨਾਂ ਦੇ ਵਿੱਚ ਨੋਟਾਂ ਦੀਆਂ ਥੱਬੀਆਂ ਤੁੰਨ ਦਿੰਦੇ ਆ, ਇਹਨਾਂ ਦੀ ਅੱਖਾਂ ਦੇ ਉੱਤੇ ਨੋਟਾਂ ਦੇ ਬਣਾ ਕੇ ਪਰਦੇ ਲਾ ਦਿੰਦੇ ਆ। ਉਹ ਨਾ ਇਹਨਾਂ ਨੂੰ ਕੁਝ ਦਿਖਦਾ ਫਿਰ ਮੁੜ ਕੇ, ਨਾ ਇਹਨਾਂ ਨੂੰ ਸੁਣਦਾ ਮੁੜ ਕੇ, ਨਾ ਇਹਨਾਂ ਦੇ ਮੂੰਹੋਂ ਕੁਝ ਫੁੱਟ ਹੁੰਦਾ। ਸ਼ਾਸਕ ਬੇਈਮਾਨ ਹੈ, ਸ਼ਾਸਕ ਗੁਲਾਮ ਹੈ, ਸ਼ਾਸਕ ਕਠਪੁਤਲੀ ਬਣਿਆ ਪਿਆ ਇਹਨਾਂ ਦੀ। ਲਿਆ ਕੇ ਦਿੱਲੀ ਤੋਂ ਲਾਤੀ ਚੇਅਰਮੈਨ ਇੱਥੇ। ਇਹ ਬੁੱਢਾ ਨਾਲਾ ਨਾ ਕਿਹਾ ਕਰੋ, ਮੈਂ ਪੀਏਸੀ ਮੱਤੇਵਾੜਾ ਨੂੰ ਕਹਿਣਾ ਵੀ ਇਹਨੂੰ ਕੈਂਸਰ ਨਾਲਾ ਕਹਿਣਾ ਸ਼ੁਰੂ ਕਰ ਦੋ ਹੁਣ ਇਹਨੂੰ। ਉਹ ਇੱਥੇ ਸਕੱਤਰ ਕਹਿੰਦਾ ਵੀ ਇਹ ਮੇਰੇ ਲੈਵਲ ਦੀ ਗੱਲ ਨਹੀਂ ਹੈਗੀ, ਇਹ ਥੱਲੇ ਆ ਹਲੇ। ਮਤਲਬ ਉਹਦੇ ਤੱਕ ਪਹੁੰਚਣ ਵਾਸਤੇ ਸਾਨੂੰ ਲੱਖ 2 ਲੱਖ ਬੰਦਾ ਆਪਣਾ ਕੈਂਸਰ ਨਾਲ ਮਰਾਉਣਾ ਪਊਗਾ, ਫਿਰ ਉਹ ਸਾਡੀ ਗੱਲ ਸੁਣੂਗਾ। ਐਸੇ ਬੇਵਕੂਫ ਲੋਕ ਬੈਠੇ ਆ। ਪੰਜਾਬ ਦੇ ਪਾਣੀ ਦੇ ਵਿੱਚ ਕੈਂਸਰ ਆ ਗਿਆ, ਲੀਵਰ ਸਰੋਸਿਸ ਆ ਗਿਆ, ਸਕੈਬਸ ਦੀ ਪ੍ਰੋਬਲਮ ਆ ਗਈ, ਬਾਂਝਪਣ ਆ ਗਿਆ, ਨਪੁੰਸਕਤਾ ਆ ਗਈ, ਜਿਹਨੂੰ ਨਮਰਦੀ ਕਹਿੰਦੇ ਆਪਾਂ। ਪਰ ਇਹ ਲੋਕ ਅੱਜ ਵੀ ਸੁੱਤੇ ਪਏ ਆ। ਇਹ ਜਾਗਦੇ ਕਦੋਂ ਆ? ਜਦੋਂ ਕਿਸਾਨਾਂ ਦੇ ਖੇਤਾਂ 'ਚ ਜਾਣਾ ਹੁੰਦਾ। ਜਾ ਕੇ ਕਿਸੇ ਮਾਤੜ ਜ਼ਿਮੀਂਦਾਰ ਨੂੰ ਫੜ ਲੈਂਦੇ ਆ, ਉਹਦੇ ਪਰ ਪਰਚਾ ਵੀ ਦੇ ਦਿੰਦੇ ਆ, ਉਹਦੀ ਫਰਦ ਵਿੱਚ ਰੈੱਡ ਐਂਟਰੀ ਵੀ ਕਰ ਦਿੰਦੇ ਆ, ਉਹਨੂੰ ਮਾਰ ਦਿੰਦੇ ਆ ਵੀ ਤੈਨੂੰ ਕਰਜ਼ਾ ਵੀ ਨਹੀਂ ਲੈਣ ਦੇਣਾ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤੇ ਤੁਸੀਂ ਵੀ ਇਹਨਾਂ ਵਾਂਗੂ ਨਾ ਸੌਂ ਜਿਓ। ਇਹ ਜਿੱਥੇ ਆਪਾਂ ਆਏ ਆ ਨਾ, ਮੈਨੂੰ ਇਦਾਂ ਲੱਗਦਾ ਵੀ ਇਸ ਧਰਤੀ ਨੂੰ ਕੋਈ ਕਰੋਪੀ ਆ। ਇੱਥੇ ਸਾਰੇ ਸੁੱਤੇ ਪਏ ਆ ਉੱਪਰ। ਆਓ ਪਿਛਲੇ ਪਾਸੇ ਚਲੇ ਜਾ ਕੇ ਦੇਖ ਲਿਓ, ਲਾਲ ਬੱਤੀ ਵਾਲੀਆਂ ਗੱਡੀਆਂ ਖੜੀਆਂ ਇਹਨਾਂ ਦੀਆਂ। ਇਹ ਘਰ ਤੋਂ ਸੌਂਦੇ ਹੀ ਆਉਨੇ ਆ। ਉੱਪਰ ਇਹਨਾਂ ਦੇ ਦਫ਼ਤਰ ਬਣੇ ਹੋਏ ਆ, ਏਸੀ ਲੱਗੇ ਹੋਏ ਆ, ਘੁੰਮਣ ਵਾਲੀਆਂ ਕੁਰਸੀਆਂ। ਇਹ ਇੱਥੇ ਆ ਕੇ ਬਹਿ ਕੇ ਸੌਂ ਜਾਂਦੇ ਆ ਤੇ ਰਾਤ ਨੂੰ, ਸ਼ਾਮ ਨੂੰ ਇੱਥੋਂ ਉੱਠ ਕੇ ਗੱਡੀ 'ਚ ਬੈਠ ਕੇ ਸੁੱਤੇ ਸੁੱਤੇ ਹੀ ਘਰ ਨੂੰ ਚਲੇ ਜਾਂਦੇ ਆ, ਜਾ ਕੇ ਘਰੇ ਸੌਂ ਜਾਂਦੇ ਆ। ਇਹ ਦਫ਼ਤਰ ਆ, ਇਹ ਪੰਜਾਬ ਸੁੱਤਾ ਬੋਰਡ ਆ। ਇਹ ਨਾ ਇਹ ਰੋਕਥਾਮ ਵਾਰਡ ਨਾ ਕੁਝ ਹੋਰ, ਇਹ ਸੁੱਤਾ ਬੋਰਡ ਆ। ਔਰ ਹੋਰ ਇੱਥੇ ਪੰਜਾਬ ਦੇ ਸਭ ਤੋਂ ਬੇਸ਼ਰਮ ਅਫਸਰ ਬੈਠੇ ਆ ਇੱਥੇ। ਇੱਥੇ ਪੰਜਾਬ ਦੇ ਸਭ ਤੋਂ ਬੇਸ਼ਰਮ, ਮੈਂ ਕਿਉਂ ਕਹਿ ਰਿਹਾ ਬੇਸ਼ਰਮ? ਪੰਜਾਬ ਮਰ ਰਿਹਾ, ਪੰਜਾਬ ਕੋਲ ਸਾਹ ਲੈਣ ਵਾਸਤੇ ਸਾਫ਼ ਹਵਾ ਨਹੀਂ ਹੈ। ਪੰਜਾਬ ਦਾ ਪਾਣੀ ਦਿਨੋਂ ਦਿਨ ਪਲੀਤ ਹੁੰਦਾ ਜਾ ਰਿਹਾ। ਪੰਜਾਬ ਦੇ ਪਾਣੀ ਦੇ ਵਿੱਚ ਕੈਂਸਰ ਆ ਗਿਆ, ਲੀਵਰ ਸਰੋਸਿਸ ਆ ਗਿਆ, ਸਕੈਬਸ ਦੀ ਪ੍ਰੋਬਲਮ ਆ ਗਈ, ਬਾਂਝਪਣ ਆ ਗਿਆ, ਨਪੁੰਸਕਤਾ ਆ ਗਈ, ਜਿਹਨੂੰ ਨਮਰਦੀ ਕਹਿੰਦੇ ਆਪਾਂ। ਇਹ ਪੰਜਾਬ ਦੇ ਪਾਣੀ ਦੇ ਵਿੱਚ ਆ ਗਿਆ, ਪਰ ਇਹ ਲੋਕ ਅੱਜ ਵੀ ਸੁੱਤੇ ਪਏ ਆ।
ਇਹ ਜਾਗਦੇ ਨਹੀਂ ਹੈ। ਇਹ ਜਾਗਦੇ ਕਦੋਂ ਹੈ? ਜਦੋਂ ਕਿਸਾਨਾਂ ਦੇ ਖੇਤਾਂ 'ਚ ਜਾਣਾ ਹੁੰਦਾ, ਉਦੋਂ ਇਹ ਭੱਜੇ ਜਾਂਦੇ ਆ, ਟੂੰ ਟੂੰ ਕਰਦੀਆਂ ਗੱਡੀਆਂ, ਉਦੋਂ ਇਹਨਾਂ ਦੀਆਂ ਸੈਟਲਾਈਟ ਵੀ ਚੱਲਦੀਆਂ। ਜਾ ਕੇ ਕਿਸੇ ਮਾਤੜ ਜ਼ਿਮੀਂਦਾਰ ਨੂੰ ਫੜ ਲੈਂਦੇ ਆ, ਉਹਦੇ ਪਰ ਪਰਚਾ ਵੀ ਦੇ ਦਿੰਦੇ ਆ, ਉਹਦੀ ਫਰਦ ਵਿੱਚ ਰੈੱਡ ਐਂਟਰੀ ਵੀ ਕਰ ਦਿੰਦੇ ਆ, ਉਹਨੂੰ ਮਾਰ ਦਿੰਦੇ ਆ ਵੀ ਤੈਨੂੰ ਕਰਜ਼ਾ ਵੀ ਨਹੀਂ ਲੈਣ ਦੇਣਾ। ਪਰ ਜਦੋਂ ਕੰਪਨੀਆਂ ਦੀ ਵਾਰੀ ਆ ਜਾਂਦੀ ਆ, ਜਦੋਂ ਬੜੇ ਬੜੇ ਕਾਰਖਾਨਿਆਂ ਦੀ ਵਾਰੀ ਆ ਜਾਂਦੀ ਆ, ਜਦੋਂ ਡਾਈਂਗ ਇੰਡਸਟਰੀ ਦੀ ਗੱਲ ਆ ਜਾਂਦੀ ਆ, ਰੈੱਡ ਕੈਟਾਗਰੀ ਦੀਆਂ ਫੈਕਟਰੀਆਂ ਦੀ ਆ ਜਾਂਦੀ ਆ, ਉਦੋਂ ਫੈਕਟਰੀਆਂ ਦੇ ਮਾਲਕ ਇਹਨਾਂ ਦੇ ਮੂੰਹਾਂ ਦੇ ਵਿੱਚ ਨੋਟਾਂ ਦੀਆਂ ਗੁੱਟੀਆਂ ਤੁੰਨ ਦਿੰਦੇ ਆ, ਇਹਨਾਂ ਦੇ ਕੰਨਾਂ ਦੇ ਵਿੱਚ ਨੋਟਾਂ ਦੀਆਂ ਥੱਬੀਆਂ ਤੁੰਨ ਦਿੰਦੇ ਆ, ਉਹ ਇਹਨਾਂ ਦੀ ਅੱਖਾਂ ਦੇ ਉੱਤੇ ਨੋਟਾਂ ਦੇ ਬਣਾ ਕੇ ਪਰਦੇ ਲਾ ਦਿੰਦੇ ਆ। ਉਹ ਨਾ ਇਹਨਾਂ ਨੂੰ ਕੁਝ ਦਿਖਦਾ ਫਿਰ ਮੁੜ ਕੇ, ਨਾ ਇਹਨਾਂ ਨੂੰ ਸੁਣਦਾ ਮੁੜ ਕੇ, ਨਾ ਇਹਨਾਂ ਦੇ ਮੂੰਹੋਂ ਕੁਝ ਫੁੱਟ ਹੁੰਦਾ। ਇੱਕ ਸਾਲ ਹੋ ਗਿਆ, ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਵਾਤਾਵਰਣ ਤੇ ਇਸ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਆ ਉਹ, ਇੱਕ ਸਾਲ ਦਾ ਸਮਾਂ ਹੋ ਗਿਆ, ਉਹਨੇ ਆਰਡਰ ਕਰਤੇ ਵੀ ਜੇ ਪੋਲੂਸ਼ਨ ਖਤਮ ਕਰਨਾ ਹੈ, ਜਿਹੜੀਆਂ ਇਹ ਕੰਪਨੀਆਂ ਦੀ ਮਨਮਾਨੀ ਚੱਲਦੀ ਆ, ਇਹਨੂੰ ਰੋਕੋ, ਇਹਨਾਂ ਦਾ ਪਾਣੀ ਨਾ ਪੈਣ ਦਿਓ ਬੁੱਢੇ ਨਾਲੇ ਦੇ ਵਿੱਚ, ਜਿਹੜਾ ਅੱਗੇ ਜਾ ਕੇ ਸਤਲੁਜ ਦੇ ਵਿੱਚ ਪੈਂਦਾ, ਜਿਹਨੂੰ ਫਿਰ ਪੂਰਾ ਸਾਡਾ ਦੱਖਣੀ ਮਾਲਵਾ ਪੀਂਦਾ। ਪਰ ਨਹੀਂ, ਸ਼ਰੇਆਮ ਪੈ ਰਿਹਾ। ਜੇ ਆਪਾਂ ਲੋਕਾਂ ਨੂੰ ਦਿਖਦਾ, ਕੀ ਇਹਨਾਂ ਨੂੰ ਦਿਖਦਾ ਨਹੀਂ? ਇਹਨਾਂ ਨੂੰ ਸਭ ਦਿਖਦਾ। ਇਹ ਜਾਣ ਕੇ ਮਚਲੇ ਹੋਏ ਵੇ ਆ। ਕਾਰਨ ਸ਼ਾਸਕ ਬੇਈਮਾਨ ਹੈ, ਸ਼ਾਸਕ ਗੁਲਾਮ ਹੈ, ਸ਼ਾਸਕ ਕਠਪੁਤਲੀ ਬਣਿਆ ਪਿਆ ਇਹਨਾਂ ਦੀ। ਲਿਆ ਕੇ ਦਿੱਲੀ ਤੋਂ ਲਾਤੀ ਚੇਅਰਮੈਨ ਇੱਥੇ। ਕਿਉਂ ਵੀ ਪੰਜਾਬ 'ਚ ਕੋਈ ਯੋਗ ਬੰਦਾ ਨਹੀਂ? ਪੰਜਾਬ ਦਾ ਸੋਚੂ ਤਾਂ ਹੀ ਗੱਲ। ਹੁਣ ਇੱਕ ਮੈਂ ਗੱਲ ਸੁਣੀ, ਕਹਿੰਦੇ ਜੀ ਵੀ ਹੁਣ ਇਹ ਲੁਧਿਆਣੇ ਤੋਂ ਡਰ ਕੇ ਸ਼ਾਇਦ ਪਟਿਆਲੇ ਆ ਗਏ। ਨਹੀਂ, ਡਰੇ ਨਹੀਂ ਹੈ। ਪੰਜਾਬ ਦੇ ਵਿੱਚ ਖੇਤਰੀ ਦਫ਼ਤਰ ਦੇ ਨਾਂ ਤੇ ਆਹ ਜਿਹੜਾ ਦਫ਼ਤਰ ਹੈ, ਇਸ ਮਾਂ ਦੇ ਬੱਚੇ ਆ ਉਹ। ਅਸੀਂ ਅੱਜ ਉਹਨਾਂ ਬੱਚਿਆਂ ਦੀ, ਜਿਹੜਾ ਖੇਤਰੀ ਦਫ਼ਤਰ ਹੈ ਪੰਜਾਬ ਕੰਟਰੋਲ ਪੋਲੂਸ਼ਨ ਬੋਰਡ ਦੇ, ਉਹਨਾਂ ਦੀ ਮਾਂ ਨੂੰ ਜਗਾਉਣ ਆਏ ਆ ਅਸੀਂ ਇੱਥੇ ਵੀ ਉੱਠ, ਮਰ ਗਿਆ ਪੰਜਾਬ, ਲੁੱਟ ਗਿਆ ਪੰਜਾਬ, ਕਿਸੇ ਨੂੰ ਕੈਂਸਰ ਹੋਇਆ ਵਾ, ਕਿਸੇ ਨੂੰ ਕੁਛ ਹੋਇਆ ਵਾ। ਟ੍ਰੇਨਾਂ ਚੱਲ ਪਈਆਂ, ਹੁਣ ਆਹ ਨਾਲਾ ਜਾਂਦਾ, ਇਹ ਬੁੱਢਾ ਨਾਲਾ ਨਾ ਕਿਹਾ ਕਰੋ। ਮੈਂ ਪੀਏਸੀ ਮੱਤੇਵਾੜਾ ਨੂੰ ਕਹਿਣਾ ਵੀ ਇਹਨੂੰ ਕੈਂਸਰ ਨਾਲਾ ਕਹਿਣਾ ਸ਼ੁਰੂ ਕਰ ਦਿਓ ਹੁਣ ਇਹਨੂੰ। ਕੋਈ ਵਾਲੀ ਵਾਰਸ ਨਹੀਂ ਬਾਈ ਜੀ, ਲਵਾਰਸ ਹੈ ਪੰਜਾਬ, ਕੋਈ ਹੱਕ ਦੀ ਗੱਲ ਕਰਨ ਵਾਲਾ ਨਹੀਂ ਹੈਗਾ। ਬੇਈਮਾਨ ਹੋ ਗਏ ਇਹ, ਇਹ ਮਾਰਨ ਲੱਗੇ ਹੋਏ ਸਾਨੂੰ। ਪਿਛਲੇ ਦਿਨੀ ਅਸੀਂ ਸ਼੍ਰੀ ਚਮਕੌਰ ਸਾਹਿਬ ਮੋਰਚਾ ਦੀ ਟੀਮ ਦੇ ਵਿੱਚੋਂ ਦੋ ਮੈਂਬਰਾਂ ਦੀ ਡਿਊਟੀ ਲੱਗੀ, ਮੈਂ ਤੇ ਜੁਝਾਰ ਜੀ। ਅਸੀਂ ਇੱਥੇ ਆਏ, ਥੱਲੇ ਆ ਕੇ ਕਿਹਾ ਵੀ ਅਸੀਂ ਕੌਣ ਹੈ ਜੀ ਇੱਥੇ ਹੈੱਡ? ਉਹ ਕਹਿੰਦੇ ਜੀ ਚੇਅਰਮੈਨ ਆ ਵੀ ਉਹ ਹੁੰਦੀ ਨਹੀਂ ਇੱਥੇ, ਕਦੇ ਕਦੇ ਆਉਂਦੇ ਆ ਉਹ ਭਲਵਾਨੀ ਗੇੜਾ ਦੇਣ। ਤੇ ਹੁਣ ਕੌਣ ਆ? ਸਕੱਤਰ ਬੈਠੇ ਆ। ਠੀਕ ਆ ਜੀ, ਮਿਲਣਾ ਜੀ ਉਹਨਾਂ ਨੂੰ, ਐਪਲੀਕੇਸ਼ਨ ਦੇਣੀ ਆ ਪੋਲਿਊਸ਼ਨ ਦੇ ਬਾਰੇ। ਉੱਪਰ ਹੈ ਜੀ ਦਫ਼ਤਰ। ਪਹਿਲਾਂ ਅਸੀਂ ਗਏ, ਪਹਿਲਾਂ ਤਾਂ ਉਹ ਬੰਦੇ ਦਾ ਹੀ ਭੁਲੇਖਾ ਪੈ ਗਿਆ ਸਾਨੂੰ ਵੀ ਸ਼ਾਇਦ ਇਹੀ ਆ ਉਹ। ਉਹਨੂੰ ਵੀ ਜੀ ਸਰ ਜੀ ਸਰ ਬਹੁਤ ਹੁੰਦੀ, ਫਿਰ ਪਤਾ ਲੱਗਿਆ ਵੀ ਇਹ ਪੀਏ ਆ। ਫਿਰ ਉਹਦੇ ਕੋਲ ਸੁਨੇਹਾ ਭੇਜਿਆ, ਉਹਨੇ ਸਾਨੂੰ ਮੈਸੇਜ ਆਇਆ ਵੀ ਇਹ ਮੇਰੇ ਲੈਵਲ ਦੀ ਗੱਲ ਨਹੀਂ ਹੈਗੀ, ਇਹਨਾਂ ਨੂੰ ਐਸਸੀ ਨਾਲ ਮਿਲਾ ਦਿਓ। ਔਰ ਗੱਲ ਕੀ ਸੀ? ਪੰਜਾਬ ਦੇ ਲੋਕ ਮਰ ਰਹੇ ਆ, ਜਿਵੇਂ ਦੱਸਿਆ ਵੀ 25,000 ਬੰਦਾ ਮਰ ਜਾਂਦਾ, ਤੇ ਉਹ ਕਹਿੰਦਾ ਮੇਰੇ ਲੈਵਲ ਦੀ ਗੱਲ ਨਹੀਂ। ਫਿਰ ਆਏ ਉਹਨੂੰ ਕਿਹਾ ਫਿਰ ਵੀ ਉਹਨੂੰ ਮਿਲਣ ਆਏ ਆ, ਉਹਨੂੰ ਹੀ ਮਿਲ ਕੇ ਜਾਣਾ, ਉਹਨੂੰ ਹੀ ਦੇ ਕੇ ਜਾਣੀ ਐਪਲੀਕੇਸ਼ਨ। ਨਹੀਂ ਹੁਣੇ ਦਰਵਾਜ਼ੇ ਬੰਦ ਕਰਾ ਦੇਣੇ ਅਸੀਂ ਇੱਥੇ, ਹੁਣੇ ਬੁਲਾ ਦੇਣੇ ਨੇ ਪੰਜਾਬ ਦੇ ਵਿੱਚੋਂ ਲੋਕ, ਪੀੜਤ ਲੋਕ। ਯਾਨੀ 25,000 ਬੰਦਿਆਂ ਦੀ ਮੌਤ, ਉਹ ਇੱਥੇ ਸਕੱਤਰ ਕਹਿੰਦਾ ਵੀ ਇਹ ਮੇਰੇ ਲੈਵਲ ਦੀ ਗੱਲ ਨਹੀਂ ਹੈਗੀ, ਇਹ ਥੱਲੇ ਆ ਹਲੇ। ਮਤਲਬ ਉਹਦੇ ਤੱਕ ਪਹੁੰਚਣ ਵਾਸਤੇ ਸਾਨੂੰ ਲੱਖ 2 ਲੱਖ ਬੰਦਾ ਆਪਣਾ ਕੈਂਸਰ ਨਾਲ ਮਰਾਉਣਾ ਪਊਗਾ, ਫਿਰ ਉਹ ਸਾਡੀ ਗੱਲ ਸੁਣੂਗਾ। ਐਸੇ ਬੇਵਕੂਫ ਲੋਕ ਬੈਠੇ ਆ ਇੱਥੇ, ਇਹਨਾਂ ਨੇ ਮਾਰਿਆ ਪਿਆ। ਦੱਸਿਓ ਇਹਨਾਂ ਨੂੰ, ਡਰਦੇ ਨਹੀਂ, ਤੁਹਾਡੀ ਮਾਂ ਨੂੰ ਜਗਾਉਣ ਆਏ ਅਸੀਂ, ਔਰ ਅੱਗੇ ਵੀ ਆਵਾਂਗੇ, ਬਾਰ-ਬਾਰ ਆਵਾਂਗੇ। ਤਲਵੰਡੀ ਅਕਲੀਆਂ ਦੇ ਵਿੱਚ ਸੀਮੈਂਟ ਫੈਕਟਰੀ ਲੱਗਣ ਲੱਗੀ ਸੀਗੀ, ਪਬਲਿਕ ਹੀਅਰਿੰਗ ਦੇ ਵਿੱਚ ਹਾਰ ਗਏ, ਜ਼ਮੀਨ ਨਹੀਂ ਹੈ ਪੂਰੀ, ਰਸਤਾ ਨਹੀਂ ਹੈਗਾ, ਕਲੌਜ਼ ਨਹੀਂ ਪੂਰੇ, ਟਾਵਰਸ ਫੇਲ ਨੇ, ਫੇਰ ਅੜੇ ਹੋਏ ਆ। ਕਮਾਲੂ ਦੇ ਵਿੱਚ ਉਹ ਟਾਇਰ ਫੈਕਟਰੀ ਸ਼ਰੇਆਮ ਧੱਕਾ ਕਰ ਰਹੀ ਆ। ਬਾਰ-ਬਾਰ ਬੁਲਾ ਕੇ ਪਿੰਡ ਵਾਲਿਆਂ ਨੇ ਕਦੇ ਐਸਡੀਐਮ ਨੂੰ, ਕਦੇ ਡੀਐਸਪੀ ਨੂੰ, ਕਦੇ ਉੱਥੇ ਖੇਤਰੀ ਦਫ਼ਤਰ ਨੂੰ ਬੁਲਾ ਬੁਲਾ ਕੇ ਗੱਲ ਕਰਤੀ। ਨਾ ਜੀ, ਇੱਕ ਜਨਰੇਟਰ ਚੱਕ ਕੇ ਲੈ ਕੇ ਜਾਂਦੇ, ਉਹਨੂੰ ਜਾਂਦੇ ਹੀ ਕਹਿ ਦਿੰਦੇ ਆ ਵੀ ਅਸੀਂ ਮੇਨ ਰੋਡ 'ਤੇ ਚੜ੍ਹ ਗਏ, ਹੁਣ ਤੂੰ ਦੂਜਾ ਜਨਰੇਟਰ ਰੱਖ ਲਾ। ਪਾਣੀ ਪਾ ਦੇ ਲੋਕਾਂ ਦੇ ਖੇਤਾਂ ਵਿੱਚ, ਮਾਰ ਦੇ ਪਰਚੇ ਕਰਾਉਣ ਤੁਰ ਪੈਂਦੇ ਆ। ਫਿਰ ਡਰਿਓ ਨਾ, ਤੁਹਾਡੇ ਤੱਕ ਵੀ ਪਹੁੰਚਣਗੇ। ਏਕਾ ਰੱਖਿਓ ਜੇ ਪੰਜਾਬ ਨੂੰ ਬਚਾਉਣਾ, ਜੇ ਤੁਸੀਂ ਚਾਹੁੰਦੇ ਤੁਹਾਡੇ ਬੱਚੇ ਤੰਦਰੁਸਤ ਜ਼ਿੰਦਗੀ ਜੀਣ, ਤੁਹਾਡੇ ਬੱਚੇ ਅਪੰਗ ਨਾ ਹੋਣ, ਵਿਕਲਾਂਗ ਨਾ ਹੋਣ, ਮੰਦਬੁੱਧੀ ਨਾ ਹੋਣ, ਤਾਂ ਏਕਾ ਰੱਖਿਓ, ਏਕੇ ਨਾਲ ਲੜਿਓ, ਆਪਾਂ ਜਿੱਤਾਂਗੇ ਜ਼ਰੂਰ। ਜਾਰੀ ਬੋਲੋ, ਆਪਾਂ ਜਿੱਤਾਂਗੇ ਜ਼ਰੂਰ, ਜਾਰੀ। ਪੰਜਾਬ ਬਚਾਓ, ਦੇਸ਼ ਬਚਾਓ, ਬੋਲੋ। ਪਾਣੀ ਬਚਾਓ, ਪੰਜਾਬ ਬਚਾਓ, ਹਵਾ ਬਚਾਓ, ਪੰਜਾਬ ਬਚਾਓ। ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ। ਪੰਜਾਬ ਨੂੰ ਕੀ ਚਾਹੀਦਾ? ਪੰਜਾਬ ਨੂੰ ਕੀ ਚਾਹੀਦਾ? ਪੰਜਾਬ ਸਰਕਾਰ, ਪੰਜਾਬ ਸਰਕਾਰ, ਰਿਸ਼ਵਤਖੋਰ ਅਫਸਰ, ਭ੍ਰਿਸ਼ਟ ਅਫਸਰ, ਗੰਦੇ ਅਫਸਰ। ਪੰਜਾਬ ਜਿੰਦਾਬਾਦ, ਪੰਜਾਬ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।